ਹੈਂ, ਤੂੰ ਮੇਰੇ ਤੇ ਬੜਾ ਡੀਸੀ ਲੱਗਿਆ, ਮੈਂ ਸੱਚੀ ਹੀ ਲੱਗਿਆ ਹੋਇਆ। ਤਾਂ ਉਹ ਜਿਹੜੇ ਡੀਸੀ ਲੱਗਦੇ ਆ ਨਾ, ਉਹ ਆਈ ਏ ਐਸ ਅਫਸਰ ਹੁੰਦੇ ਆ। ਆਈ ਏ ਐਸ ਅਫਸਰ ਮਤਲਬ ਪੂਰੇ ਦੇਸ਼ ਦੇ ਵਿੱਚ ਇੱਕ ਸਰਵਿਸ ਹੈਗੀ ਆ, ਉਹਦੇ ਵਿੱਚ ਬਹੁਤ ਸੀਨੀਅਰ ਤੋਂ ਲੈ ਕੇ ਡੀਸੀ, ਐਸਡੀਐਮ ਤੱਕ ਆਫੀਸਰਸ ਨੇ ਜਿਹੜੇ, ਉਹ ਉਸੇ ਸਰਵਿਸ ਦੇ ਹੁੰਦੇ ਆ। ਉਹਦੇ ਲਈ ਬੱਚਿਓ ਹਰ ਸਾਲ ਨਾ ਇੱਕ ਇਮਤਿਹਾਨ ਹੁੰਦਾ ਹੈ। ਮੇਰੇ ਖਿਆਲ 'ਚ ਕੁੜੀਆਂ ਨੂੰ ਦਿਖ ਨਹੀਂ ਰਿਹਾ ਜੇ, ਥੋੜਾ ਸਾਈਡ ਤੇ ਹੋ ਜਾਓ। ਜਿਵੇਂ ਆਪਾਂ ਕਿਸੇ ਵੀ ਨੌਕਰੀ ਲਈ ਕੋਈ ਪੇਪਰ ਦੇਵਾਂਗੇ, ਤੁਸੀਂ ਹੁਣ ਇੱਥੋਂ ਪੜ੍ਹਾਈ ਕਰ ਜਾਓਗੇ, ਮੰਨ ਲਓ ਪਲੱਸ ਟੂ ਕਰ ਲਈ, ਫਿਰ ਪਲੱਸ ਟੂ ਕਰਕੇ ਤੁਸੀਂ ਕਾਲਜ ਕਰ ਲਿਆ, ਗ੍ਰੈਜੂਏਸ਼ਨ ਹੋ ਗਈ, ਉਸ ਤੋਂ ਬਾਅਦ ਤੁਸੀਂ ਉਸ ਐਗਜ਼ਾਮ ਲਈ ਜਿਹਦੇ ਨਾਲ ਨੌਕਰੀ ਮਿਲੂਗੀ ਉਹਦੇ ਲਈ ਐਲੀਜੀਬਲ ਹੋ ਜਾਂਦੇ ਹੋ, ਹਨਾ? ਇਹ ਪਤਾ ਹੈ? ਤੁਹਾਡਾ ਧਿਆਨ ਮੇਰੇ 'ਚ ਹੈ ਕਿ ਉੱਧਰ? ਮੇਰੇ ਨਾਲ ਹੀ ਹੋ ਨਾ? ਤੁਸੀਂ ਪਲੱਸ ਟੂ ਬਾਅਦ ਜਾਂ ਗ੍ਰੈਜੂਏਸ਼ਨ ਬਾਅਦ ਕਿਸੇ ਨੌਕਰੀ ਲਈ ਕੋਈ ਪੇਪਰ ਦਿਓਗੇ, ਹਨਾ? ਉਹਦੇ 'ਚ ਤੁਸੀਂ ਮੰਨ ਲਓ ਕੋਈ ਇੰਸਪੈਕਟਰ ਬਣਦੇ ਹੋ, ਕਲਰਕ ਬਣਦੇ ਹੋ, ਹਨਾ, ਉਹ ਪੇਪਰ ਹੋਊਗਾ। ਇਸੇ ਤਰੀਕੇ ਨਾਲ ਇਸ ਤੋਂ ਉੱਪਰ ਹੋਰ ਜਿਹੜੇ ਇਸ ਤੋਂ ਵੀ ਸੀਨੀਅਰ ਪੋਸਟਾਂ ਨੇ, ਉਹਨਾਂ ਲਈ ਵੀ ਪੇਪਰ ਹੁੰਦਾ। ਇਸੇ ਤਰੀਕੇ ਨਾਲ ਆਈ ਏ ਐਸ ਬਣਨ ਲਈ ਵੀ ਪੇਪਰ ਹੁੰਦਾ। ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸ ਦੇ ਵਿੱਚ ਆਉਣ ਲਈ ਵੀ ਇੱਕ ਪੇਪਰ ਹੁੰਦਾ ਹੈ ਤੇ ਉਹਦੇ ਨਾਲ ਫਿਰ ਤੁਸੀਂ ਬਹੁਤ ਸੀਨੀਅਰ ਪੋਸਟ ਤੇ ਚਲੇ ਜਾਂਦੇ ਹੋ। ਐਸਡੀਐਮ ਤੋਂ ਸਟਾਰਟ ਕਰਦੇ ਹੋ, ਫਿਰ ਏਡੀਸੀ ਬਣਦੇ ਹੋ, ਫਿਰ ਡੀਸੀ ਬਣਦੇ ਹੋ, ਫਿਰ ਉੱਪਰ ਉੱਪਰ ਤੱਕ ਬਹੁਤ। ਉਹ ਹਰ ਸਾਲ ਹੁੰਦਾ ਪੇਪਰ। ਉਹਦੇ ਬਾਰੇ ਬਹੁਤ ਲੋਕਾਂ ਦੇ ਮਨ 'ਚ ਇਹੀ ਭੁਲੇਖਾ ਹੁੰਦਾ ਵੀ ਇਹ ਪੇਪਰ ਜਿਹੜਾ ਸਿਰਫ ਅੰਗਰੇਜ਼ੀ ਦੇ ਵਿੱਚ ਹੁੰਦਾ ਹੈ, ਜਦ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਉਹ ਕੋਈ ਵੀ ਬੰਦਾ ਆਪਣੀ ਭਾਸ਼ਾ ਦੇ ਵਿੱਚ ਦੇ ਸਕਦਾ। ਮੰਨ ਲਓ ਕੇਰਲਾ ਵਾਲੇ ਮਲਿਆਲਮ ਦੇ ਵਿੱਚ ਦੇਣਗੇ, ਉੜੀਸਾ ਵਾਲੇ ਉੜੀਆ ਦੇ ਵਿੱਚ ਦੇਣਗੇ, ਹੈ ਨਾ, ਤਾਂ ਕੋਈ ਹੋਰ ਆਪਣੀ ਭਾਸ਼ਾ ਦੇ ਵਿੱਚ ਦੇ ਸਕਦਾ। ਉਵੇਂ ਆਪਾਂ ਪੰਜਾਬੀ ਦੇ ਵਿੱਚ ਵੀ ਉਸ ਪੇਪਰ ਨੂੰ ਲਿਖ ਸਕਦੇ ਹਾਂ ਤੇ ਉਹਦੇ 'ਚ ਕਾਮਯਾਬ ਹੋ ਸਕਦੇ ਹਾਂ। ਹੁਣ ਤੱਕ ਦੋ ਜਣੇ ਪੰਜਾਬੀ ਦੇ ਵਿੱਚ ਆਈ ਏ ਐਸ ਦਾ ਪੇਪਰ ਜਿਨ੍ਹਾਂ ਨੇ ਦਿੱਤਾ, ਜਿਵੇਂ ਵਰਿੰਦਰ ਸ਼ਰਮਾ ਸਰ, ਉਹ ਵੀ ਡੀਸੀ ਮਾਨਸਾ ਰਹੇ ਆ ਵੈਸੇ, ਤੇ ਉਹ ਪਹਿਲੇ ਸੀਗੇ ਜਿਨ੍ਹਾਂ ਨੇ ਪੰਜਾਬੀ ਦੇ ਵਿੱਚ ਇਹ ਇਮਤਿਹਾਨ ਪਾਸ ਕੀਤਾ ਸੀਗਾ, ਤੇ ਉਹਨਾਂ ਤੋਂ ਬਾਅਦ ਮੈਂ ਦੂਸਰਾ ਸੀਗਾ। ਉਹਨਾਂ ਨੇ ਦੋ ਹਜ਼ਾਰ ਨੌ ਦੇ ਵਿੱਚ ਪਾਸ ਕੀਤਾ ਸੀਗਾ, ਮੈਂ ਦੋ ਹਜ਼ਾਰ ਬਾਰਾਂ ਦੇ ਵਿੱਚ ਪਾਸ ਕੀਤਾ ਸੀਗਾ। ਤੇ ਹੁਣ ਕੋਈ ਤੁਹਾਡੇ ਵਿੱਚੋਂ ਖੜਾ ਹੋਊਗਾ, ਜਦੋਂ ਤੁਸੀਂ ਪੜ੍ਹ ਕੇ ਆਪਣੀ ਪ੍ਰਾਪਤੀ ਕਰ ਗਏ, ਤਾਂ ਕੋਈ ਤੀਸਰਾ, ਚੌਥਾ, ਪੰਜਵਾਂ ਤੇ ਇਦਾਂ ਦਰਜਣਾ ਸੈਂਕੜੇ ਹੋਣੇ ਚਾਹੀਦੇ ਨੇ ਜਿਹੜੇ ਇਸ ਪੇਪਰ ਨੂੰ ਫੇਰ ਕਲੀਅਰ ਕਰਨ ਤੇ ਫੇਰ ਡੀਸੀ ਬਣਨ। ਤਾਂ ਮੈਂ ਇਹ ਜਾਣਕਾਰੀ ਦੇਣੀ ਚਾਹੁੰਦਾ ਵੀ ਇਹ ਪੇਪਰ ਪੰਜਾਬੀ ਦੇ ਵਿੱਚ ਵੀ ਲਿਖ ਸਕਦੇ ਹਾਂ। ਕਈਆਂ ਨੂੰ ਇਹ ਲੱਗਦਾ ਹੁੰਦਾ ਕਿ ਯਾਰ ਮੈਨੂੰ ਇੰਗਲਿਸ਼ ਤਾਂ ਆਉਂਦੀ ਨਹੀਂ ਹੈਗੀ, ਜਾਂ ਮੈਂ ਬੋਲ ਨਹੀਂ ਸਕਦਾ ਹੈਗਾ, ਜਾਂ ਵਧੀਆ ਲਿਖ ਨਹੀਂ ਸਕਦਾ ਹੈਗਾ, ਫਿਰ ਮੈਂ ਇਸ ਪੇਪਰ ਦੇ ਵਿੱਚ ਕਿਵੇਂ ਕਾਮਯਾਬ ਹੋ ਸਕਦਾ? ਤਾਂ ਤੁਸੀਂ ਡੀਸੀ ਬਣਨ ਦਾ ਪੇਪਰ ਜੇ ਮੈਂ ਕਹਾਂ ਤਾਂ ਪੰਜਾਬੀ ਦੇ ਵਿੱਚ ਵੀ ਦੇ ਸਕਦੇ ਹੋ।
ਹੈ ਕਿਸੇ ਦੀ ਹਿੰਮਤ, ਕਿਸੇ ਦੀ ਸੋਚ, ਕਿਸੇ ਨੇ ਸੋਚਿਆ ਹੋਵੇ ਹੁਣ ਤੱਕ ਕਿ ਹਾਂ ਮੈਂ ਡੀਸੀ ਬਣਨਾ? ਕਿਹਨੇ ਬਣਨਾ ਡੀਸੀ?
ਹੱਥ ਖੜੇ ਕਰੋ ਵੀ ਜਿਹਨੇ ਵੀ ਬਣਨਾ। ਉੱਚੇ ਹੱਥ ਖੜੋ ਕਰੋ ਪੁੱਤ, ਥੋੜਾ ਜਿਹਾ ਨਹੀਂ।
ਕੁੜੀਆਂ ਜ਼ਿਆਦਾ ਹੱਥ ਖੜੇ ਕਰਨਗੀਆਂ ਮੈਨੂੰ ਲੱਗਦਾ। ਤੇ ਅਸੀਂ ਯਾਦ ਰੱਖਿਓ, ਆਪਦੇ ਕੋਲੇ ਨਾ ਲਿਖ ਕੇ ਰੱਖ ਲਓ, ਘਰੇ ਵੀ ਲਿਖ ਕੇ ਲਾ ਦਿਓ ਕਿ ਮੈਂ ਹਾਂ ਡੀਸੀ ਬਣਨਾ, ਹਨਾ। ਮੈਂ ਵੀ ਉਵੇਂ ਕੀਤਾ ਸੀ ਜਦੋਂ ਤੁਹਾਡੇ ਕਿ ਜਿੱਡਾ ਸੀ। ਤੁਸੀਂ ਕਿੰਨੇ ਅੱਠਵੀਂ ਨੌਵੀਂ ਵਾਲੇ ਹੋਵੋਗੇ? ਸੱਤਵੀਂ ਵਾਲੇ, ਨੌਵੀਂ ਵਾਲੇ ਵੀ ਹੈਗੇ ਨੇ? ਹੈਗੇ ਨਾਈਨਥ ਵਾਲੇ? ਹਾਂ, ਮੈਂ ਨਾਈਨਥ ਦੇ ਵਿੱਚ ਹੀ ਇਹ ਗੱਲ ਸੁਣੀ ਸੀ ਤੇ ਮੈਂ ਉਦੋਂ ਹੀ ਇਸ ਗੱਲ ਨੂੰ ਸੁਪਨਾ ਜਿਹਾ ਬਣਾ ਲਿਆ ਸੀਗਾ ਤੇ ਉਦੋਂ ਤੋਂ ਲੱਗਿਆ ਰਿਹਾ ਇਸ ਗੱਲ ਤੇ। ਔਰ ਇਹ ਵੀ ਕੋਈ ਗੱਲ ਨਹੀਂ ਹੈ ਕਿ ਤੁਸੀਂ ਸੋਚੋਗੇ ਜੀ ਇੱਕ ਹੀ ਜਣਾ ਡੀਸੀ ਬਣ ਸਕਦਾ। ਤੁਹਾਨੂੰ ਹੁਣ ਮਾਨਸੇ ਦੇ ਵਿੱਚ ਇੱਕ ਡੀਸੀ ਦਿੰਦਾ, ਪਰ ਪੂਰੇ ਦੇਸ਼ ਦੇ ਵਿੱਚ ਨਾ ਸੱਤ ਸੌ ਤੋਂ ਜ਼ਿਆਦਾ ਜ਼ਿਲ੍ਹੇ ਹੈਗੇ ਆ। ਇਹਦਾ ਮਤਲਬ ਜੇ ਤੁਸੀਂ ਸਾਰੇ ਵੀ ਡੀਸੀ ਬਣ ਜਾਓਗੇ ਤਾਂ ਵੀ ਕਿਤੇ ਨਾ ਕਿਤੇ ਲੱਗ ਜਾਓਗੇ, ਕੋਈ ਹਿਮਾਚਲ 'ਚ ਲੱਗ ਜਾਊ, ਕੋਈ ਹਰਿਆਣੇ 'ਚ ਲੱਗ ਜਾਊਗਾ, ਕੋਈ ਰਾਜਸਥਾਨ 'ਚ ਲੱਗ ਜਾਊਗਾ। ਤੁਹਾਨੂੰ ਸਾਰਿਆਂ ਨੂੰ ਵੀ ਅਕਮੋਡੇਟ ਕੀਤਾ ਜਾ ਸਕਦਾ ਜਿਹੜਾ ਵੀ ਉਹ ਪੇਪਰ ਪਾਸ ਕਰ ਲੂਗਾ। ਤਾਂ ਤੁਸੀਂ ਸਾਰੇ ਆਪਦਾ ਕੋਈ ਨਾ ਕੋਈ ਨਿਸ਼ਾਨਾ ਮਿੱਥੋ ਹੁਣ ਤੋਂ, ਕਹਿ ਦਿਆ ਕਰੋ ਬਸ, ਸਿਰਫ ਹਜੇ ਕਹਿਣ ਦੀ ਵੀ ਗੱਲ ਹੈ ਕਿ ਮੈਂ ਤਾਂ ਜੀ ਆਹ ਬਣਨਾ ਹੈ। ਚਾਹੇ ਕੋਈ ਤੁਹਾਨੂੰ ਕਿੰਨਾ ਮਰਜ਼ੀ ਮਜ਼ਾਕ ਕਰੇ ਉਸ ਗੱਲ ਦੇ ਉੱਤੇ, ਫਿਰ ਵੀ ਲੈ ਆ ਗਿਆ ਵੱਡਾ ਡੀਸੀ, ਇਹਨੇ ਬਣਨਾ ਡੀਸੀ, ਹੈ ਨਾ। ਉਹ ਅਜੇ ਕਾਫੀ ਗਾਂਹ ਦੀ ਗੱਲ ਹੈ, ਹਜੇ ਤੁਸੀਂ ਕਾਫੀ ਛੋਟੇ ਹੋ, ਪਰ ਜੇ ਹੁਣ ਤੋਂ ਤੁਸੀਂ ਸੋਚ ਕੇ ਰੱਖੋਗੇ ਨਾ, ਫਿਰ ਕੋਈ ਟੀਚਰ, ਕੋਈ ਪੇਰੈਂਟਸ, ਕੋਈ ਕੋਈ ਆਫੀਸਰ ਮੇਰੇ ਵਰਗਾ, ਉਹ ਤੁਹਾਨੂੰ ਗਾਈਡ ਕਰੂਗਾ ਕਿ ਹਾਂ ਜੇ ਤੂੰ ਆਹ ਬਣਨਾ ਹੈਗਾ ਜਿਹੜਾ ਕੁਝ ਤੁਸੀਂ ਕਹਿ ਰਹੇ ਹੋ ਤਾਂ ਉਹ ਕਿਸ ਤਰੀਕੇ ਨਾਲ ਬਣਿਆ ਜਾ ਸਕਦਾ। ਤਾਂ ਅੱਜ ਤੋਂ ਤੁਹਾਡਾ ਇਹ ਸਫ਼ਰ ਸ਼ੁਰੂ ਹੁੰਦਾ। ਤੁਸੀਂ ਆਪਦੇ ਮਨ 'ਚ ਇੱਕ ਬਣਾ ਲਓ ਗੱਲ ਕਿ ਮੈਂ ਆਹ ਪ੍ਰਾਪਤੀ ਕਰਨੀ ਹੈ ਜ਼ਿੰਦਗੀ ਦੇ ਵਿੱਚ, ਫਿਰ ਕੁਝ ਵੀ ਔਖਾ ਨਹੀਂ ਹੁੰਦਾ, ਤੁਸੀਂ ਕਰ ਸਕਦੇ ਹੋ। ਤੇ ਹੋਰ ਕਿਸੇ ਦਾ ਕੋਈ ਸਵਾਲ,
ਦੱਸੋ,
ਕੋਈ ਵੀ ਕੁਝ ਪੁੱਛਣਾ ਚਾਹੁੰਦਾ ਹੋਵੇ?
ਬੋਲ ਸਕਦੇ ਹੋ ਬੇਝਿਜਕ, ਕਿਉਂਕਿ ਸਰ ਆਪਣੇ ਸਕੂਲ ਆਏ ਹੋਏ ਆ, ਇਹ ਵੀ ਰਹਿ ਜਾਂਦੀਆਂ ਬਾਅਦ ਚ।
ਹਾਂ, ਹੁਣ ਆਪਣੇ ਕਬਜ਼ੇ 'ਚ ਆਪਣੇ ਸਕੂਲ ਆਏ ਹੋਏ ਆ ਤੇ ਹੁਣ ਆਪਣੇ ਤੋਂ ਭੱਜ ਨਹੀਂ ਸਕਦੇ, ਤੁਸੀਂ ਬਿਨਾਂ ਡਰੇ ਬੋਲ ਸਕਦੇ ਹੋ।
ਉੱਥੇ ਜਾ ਕੇ ਅਸੀਂ ਝਿਜਕਦੇ ਆ ਕਿ ਪਤਾ ਨਹੀਂ ਡੀਸੀ ਦਫ਼ਤਰ ਕੀ ਹੋਊਗਾ, ਸਾਨੂੰ ਵੜਨ ਦੇਣਗੇ ਨਾ ਦੇਣਗੇ। ਅੱਜ ਉਹਨਾਂ ਨੇ ਖੁੱਲ੍ਹਾ ਸੱਦਾ ਦਿੱਤਾ ਜਿਹਦੇ
ਇਹ ਕਰਨੀ ਹੈ ਐਕਸਰਸਾਈਜ਼ ਕਿ ਆਪਦੇ ਮਨ 'ਚ ਸੋਚ ਕੇ ਕਿ ਮੈਂ ਜੀ ਆਹ ਬਣਨਾ ਹੈ, ਕੁਝ ਵੀ ਬਣਨਾ ਹੋਵੇ ਤੁਸੀਂ, ਕਿਸੇ ਨੇ ਡਾਕਟਰ ਬਣਨਾ ਹੈ, ਇੰਜੀਨੀਅਰ ਬਣਨਾ ਹੈ, ਕੋਈ ਆਫੀਸਰ ਬਣਨਾ ਹੈ, ਕੋਈ ਸਿੰਗਰ ਬਣਨਾ ਹੈ, ਕੋਈ ਪਲੇਅਰ ਬਣਨਾ ਹੈ, ਕਿਸੇ ਨੇ ਐਕਟਰ ਬਣਨਾ ਹੋਊਗਾ, ਕਿਸੇ ਨੇ ਕਮੇਡੀਅਨ ਬਣਨਾ ਹੋਊਗਾ। ਅੱਛਾ ਬਾਹਰ ਹੈ, ਚਲੋ ਕੋਈ ਨਹੀਂ।
ਇਹ ਤੁਸੀਂ ਆਪਣੇ ਟੀਚਰਸ ਨੂੰ ਦੱਸੋ ਕਿ ਜੀ ਮੈਂ ਆਹ ਬਣਨਾ, ਅੱਜ ਦਾ ਦਿਨ ਤੋਂ ਇਹ ਤੈਅ ਕਰਨ ਤੇ ਲਾਓ। ਫਿਰ ਤੁਹਾਨੂੰ ਟੀਚਰਸ ਦੱਸਣਗੇ ਕਿ ਇਹ ਜਿਹੜਾ ਵੀ ਕੁਝ ਤੁਸੀਂ ਕਹਿ ਰਹੇ ਹੋ ਬਣਨ ਲਈ, ਉਹ ਕਿਵੇਂ ਬਣਿਆ ਜਾ ਸਕਦਾ। ਫਿਰ ਜਿਨ੍ਹਾਂ ਨੇ ਕਿਸੇ ਨੇ ਕਿਹਾ ਹੋਊਗਾ ਕਿ ਜੀ ਮੈਂ ਡੀਸੀ ਬਣਨਾ ਹੈ, ਐਸਡੀਐਮ ਬਣਨਾ ਹੈ, ਐਸਐਸਪੀ ਬਣਨਾ ਹੈ, ਡੀਐਸਪੀ ਬਣਨਾ ਹੈ। ਮੈਂ ਇੱਕ ਸਕੂਲ 'ਚ ਗਿਆ ਸੀ, ਉੱਥੇ ਬੜਾ ਛੋਟਾ ਜਿਹਾ ਮੁੰਡਾ ਸਿਕਸ ਕਲਾਸ ਦਾ, ਬੜੀ ਸੋਹਣੀ ਉਹਨੇ ਪੱਗ ਬੰਨੀ ਹੋਈ ਸੀ। ਮੈਂ ਉਹਨੂੰ ਪੁੱਛਿਆ, ਪੁੱਤ ਕੀ ਬਣੇਗਾ? ਕਹਿੰਦਾ ਜੀ ਡੀਐਸਪੀ। ਤੇ ਉਵੇਂ ਤੁਹਾਡੇ ਚੋਂ ਵੀ ਕੁਝ ਇਸ ਤਰ੍ਹਾਂ ਹੋਣਾ ਚਾਹੀਦਾ ਜਿਹਨੂੰ ਇਹ ਕਲੈਰਿਟੀ ਹੋਵੇ ਕਿ ਹਾਂ ਮੈਂ ਕਿੱਧਰ ਨੂੰ ਜਾਣਾ ਹੈ। ਫਿਰ ਰਸਤੇ ਆਪਣੇ ਆਪ ਹੀ ਬਣੀ ਜਾਂਦੇ ਨੇ। ਅੱਜ ਤੁਸੀਂ ਆਪਣੇ ਟੀਚਰਸ ਨੂੰ ਦੱਸਿਓ ਤੇ ਜਿਨ੍ਹਾਂ ਨੇ ਫਿਰ ਆਫੀਸਰ ਬਣਨਾ ਹੋਊਗਾ, ਉਹਨਾਂ ਦੀ ਮੈਂ ਹੈਲਪ ਕਰੂੰਗਾ ਕਿ ਥੋੜਾ ਗਾਈਡ ਕਰ ਦੂੰਗਾ ਕਿ ਹਾਂ ਉਹ ਕਿਸ ਤਰੀਕੇ ਨਾਲ ਪੜ੍ਹਿਆ ਕਰਨ। ਮੇਰੇ ਖਿਆਲ 'ਚ ਅੱਜ ਆਪਾਂ ਇੰਨੀਆਂ ਕੁ ਗੱਲਾਂ ਨਾਲ ਹੀ ਵਿਦਾਈ ਲੈਣਾ ਮੈਂ ਤੁਹਾਡੇ ਤੋਂ। ਕਿਸੇ ਦਾ ਮਨ ਕਰੇ ਮੇਰੇ ਦਫ਼ਤਰ ਦੇ ਵਿੱਚ ਵਿਜ਼ਿਟ ਕਰਨ ਨੂੰ, ਕਦੇ ਮਰਜ਼ੀ ਆ ਸਕਦੇ ਹੋ, ਤੇ ਜਦੋਂ ਕਦੇ ਇੱਥੇ ਕੋਈ ਹੋਰ ਫੰਕਸ਼ਨ ਹੋਏਗਾ ਤੇ ਮੈਨੂੰ ਜਦੋਂ ਮਰਜ਼ੀ ਬੁਲਾ ਲਿਓ, ਮੈਂ ਆ ਜਾਊਂਗਾ। Thank you very much.